ਮੈਂ ਆਪਣੇ ਦਫ਼ਤਰ ਜਾ ਰਹੀ ਹਾਂ। ਇੱਕ ਮੈਂ, ਅ, ਦਫ਼ਤਰ ਨਹੀਂ ਜਾ ਸਕਦਾ ਬੰਦਾ? ਮੈਂ ਲੋਕਲ ਐਮਐਲਏ ਹਾਂ। I am the local M L A here. Local M L A ਨੂੰ ਆਪਣੇ ਦਫ਼ਤਰ ਜਾਣ ਤੋਂ ਕੋਈ ਰੋਕ ਸਕਦਾ ਹੈ?
ਦੂਸਰੇ ਨੰਬਰ ਤੇ।
ਰੋਕ ਸਕਦਾ ਹੈ?
ਅੱਛਾ, ਮਤਲਬ ਤੁਸੀਂ ਰੂਟੀਨ ਦੇ ਵਿੱਚ ਆਪਣੇ ਆਫਿਸ ਕੇਅਰ ਟੇਕਰ ਨੇ ਜਿਹੜੇ।
ਮੈਮ, ਇੱਕ ਲੇਡੀਜ਼ ਅੰਦਰ ਨੇ ਤੁਹਾਡੇ ਜਿਹੜੇ ਇੱਥੇ ਤੁਹਾਡੇ ਜਿਹੜੇ ਇੱਥੇ ਅੰਦਰ ਕੰਮ ਕਰਦੇ ਨੇ, ਇੱਕ ਲੇਡੀਜ਼ ਅੰਦਰ ਨੇ ਉਹ, ਪਰ ਉਹਨਾਂ ਨੂੰ ਅੰਦਰ, ਉਹਨਾਂ ਦੇ ਹਸਬੰਡ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਤੁਸੀਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਲੇਡੀ ਕੱਲੀ ਅੰਦਰ ਹੈ, ਲੇਡੀ ਐਮਐਲਏ ਹੈ ਇੱਥੋਂ, ਮੇਰਾ ਦਫ਼ਤਰ ਹੈ, ਮੈਂ ਇੱਥੋਂ ਦੀ ਐਮਐਲਏ ਹੈ। ਮੈਨੂੰ ਉੱਥੇ ਕਿਹਾ ਗਿਆ ਕਿ ਰੋਡ ਬੰਦ ਹੈ, ਤੁਸੀਂ ਤੁਹਾਡੇ ਵਹੀਕਲਸ ਨਹੀਂ ਜਾ ਸਕਦੇ। ਠੀਕ ਹੈ, ਨਹੀਂ ਜਾ ਸਕਦੇ, ਠੀਕ ਹੈ, ਮੈਂ ਉੱਥੇ ਛੱਡਤੇ ਵਹੀਕਲਸ ਜੀ। ਮੈਂ ਤੁਰ ਕੇ ਆਈ ਹਾਂ। ਮੈਨੂੰ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ।
ਮੈਡਮ, ਇਸ ਦਫ਼ਤਰ ਦੀ ਪਹਿਲਾਂ ਵੀ ਪੁਲਿਸ ਤਲਾਸ਼ੀ ਲੈ ਚੁੱਕੀ ਹੈ, ਅੱਜ ਦੁਬਾਰਾ ਕਿਉਂ?
ਨਹੀਂ ਖਾ- ਬਿਲਕੁਲ ਤਲਾਸ਼ੀ ਲੈ ਚੁੱਕੀ ਹੈ। ਇੱਕ ਇੱਕ ਚੀਜ਼ ਤਲਾਸ਼ ਹੋ ਗਈ ਹੈ। ਸਾਡੇ ਚੰਡੀਗੜ੍ਹ ਦੇ ਘਰ ਦੀ ਚ ਤਲਾਸ਼ੀ ਲਈ ਹੈ। ਮੈਂ ਉੱਥੇ ਨਹੀਂ ਸੀ, ਮੇਰੇ ਅੱਸੀ ਸਾਲ ਦੇ ਮਦਰ ਇਕੱਲੇ ਸੀਗੇ। ਚੰਡੀਗੜ੍ਹ ਤਲਾਸ਼ ਅ, ਅੰਮ੍ਰਿਤਸਰ ਤਲਾਸ਼ੀ ਲਈ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ ਇੱਥੇ ਕੀ ਕਰਨ ਅ, ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ? ਤੁਸੀਂ ਦੱਸੋ, is it lawful?
Ma'am, ਰੋਕ ਰਹੇ ਹੈ ਕਿਉਂਕਿ ਬੈਰੀਕੇਡ ਲਗਾਏ ਹੋਏ ਸਾਹਮਣੇ ਆਹ ਦੇਖ।
ਮੈਂ ਮੈਨੂੰ ਨਹੀਂ ਪਤਾ, I don't know, I don't justice.
Madam, ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਹਿਬ ਦੇ office ਹੈ, ਉਹ ਵੀ ਤੁਹਾਡਾ ਹੀ ਹੈ।
Okay, ਮੈਂ ਵੀ ਹੱਥ ਜੋੜ ਕੇ ਮੈਂ ਵੀ ਹੱਥ ਜੋੜ ਕੇ, ਮੇਰਾ ਹੈ।
ਤੁਹਾਡਾ ਹੀ ਹੈ। ਹਾਂ, ਤੁਹਾਡਾ ਹੀ ਹੈ ਜੀ। ਤੁਸੀਂ ਕਹਿੰਦੇ ਇਹ ਲੋਕਲ ਐਮਐਲਏ ਆ, ਫਿਰ ਤੁਹਾਡਾ ਹੀ ਆਫਿਸ ਹੋਣਾ।
ਜਦ ਲੋ- ਜਦ ਜਦ ਲੋਕਲ ਡੀਐਸਪੀ ਮੈਨੂੰ ਕਹਿੰਦਾ ਹੈ ਕਿ ਮੇਰੀ
ਸਾਡਾ ਹੁੰਦਾ ਤੇ ਕਾਹਦਾ ਸਾਡਾ?
ਸਰ ਜੋ ਨਹੀਂ ਨਹੀਂ, ਮੇਰੀ ਜੂਰੀਡਿਕਸ਼ਨ ਲਾਅ ਐਂਡ ਕੰਟਰੋਲ ਕਰਨੀ, ਲਾਅ ਐਂਡ ਆਰਡਰ to control the law and order.
ਜੂਰਿਸਡਿਕਸ਼ਨ ਹੈ ਐਂਡ ਮੈਂ ਤੁਹਾਨੂੰ ਵੜਨ ਨਹੀਂ ਦੇਣਾ, ਤੇ ਅ, ਮੈਂ ਲਾਅ ਤੋੜ ਰਹੀ ਹਾਂ? And am I breaking the law?
I think.
You are? Then why you telling me to sit in your office?
Sitting office में लॉ नहीं टूटेगा, आप मेरे ऑफिस में बैठे होगे।
अच्छा अच्छा, तो मतलब अपने ऑफिस में बैठने से मेरा आप मैं आपका लॉ तोड़ दूंगी?
आप इतनी पब्लिक साथ लेके आ रहे हो।
मैं पब्लिक को नहीं लेके जाऊंगी।
ਨਹੀਂ, ਆਪ ਇਕੱਲੇ ਜਾਣ ਦੋ, ਇਕੱਲੇ
ਕੱਲੇ ਜਾਣਗੇ ਜੀ, ਕੱਲੇ ਜਾਣਗੇ।
ਮੈਂ ਪਬਲਿਕ ਤੁਸੀਂ
ਜਾਣ ਦੋ, ਕੋਈ
ਅਸੀਂ ਵਾਪਸ
ਸਾਰੇ
ਪਬਲਿਕ ਨਹੀਂ ਜਾਏਗੀ।
ਅਸੀਂ ਪਿੱਛੇ ਕਰ ਦਿੰਦੇ
ਤੁਸੀਂ ਤੁਸੀਂ ਸਾਰੇ ਇੱਥੇ ਬੈਠੋ, ਮੈਂ ਦੋ ਬੰਦਿਆਂ ਨੂੰ ਨਾਲ ਲੈ ਕੇ
ਹਾਂਜੀ, ਇਕੱਲੇ ਜਾਣ ਦੋ।
ਨਾਲ ਲੇਡੀਜ਼ ਭੇਜ ਦਿਓ, ਨਾਲ ਬੀਬੀਆਂ ਜਾਣਗੀਆਂ।
ਜਾਊਂਗੀ, ਆਪਣੇ ਲਾਇਰ ਨੂੰ ਤੇ ਇੱਕ ਹੋਰ ਬੰਦੇ ਨੂੰ, ਠੀਕ ਹੈ?
ਬੀਬੀਆਂ ਤੇ ਨਾਲ ਜਾ
ਮੈਂ ਹੋਰ ਕਿਸੇ ਨੂੰ ਨਹੀਂ ਲੈ ਕੇ ਜਾਊਂ।
ਉਹਨਾਂ ਪਰਿਵਾਰ ਦੇ ਨਾਲ ਜਾ ਸਕਦਾ ਜੀ।
Madam, please.
I will not take anyone else.
ਗੱਲ ਕਰਨਾ।
I am waiting here, ਤੁਸੀਂ ਗੱਲ ਕਰੋ।
ਚਲੋ ਕਰੋ ਗੱਲ ਜੀ, ਲੇਡੀਜ਼ ਨੂੰ ਜਾਣ ਦਿਓ ਜੀ।
ਆ ਜਾਓ ਭੈਣ ਜੀ, ਦੋ ਮਿੰਟ।
ਮੈਂ ਖੜੀ ਹਾਂ।
ਚੁੱਪ ਕਰਕੇ ਖੜੀ ਹਾਂ।
ਭੈਣ ਜੀ, ਖੜ ਜਾਓ। ਆ ਜਾਓ ਉਹਨਾਂ ਕੋਲ ਕੋਈ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ।
ਉਹ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ। ਵੀ ਭਾਈ, ਕੀ ਗੱਲ ਹੋਈ ਹੈ, ਅੰਦਰ ਨਹੀਂ ਜਾਣ ਦੇ ਰਹੇ ਤੁਹਾਨੂੰ?
ਭਾਜੀ, ਆਈ ਮੈਂ ਕੋਈ ਲਾਅ ਐਂਡ ਆਰਡਰ ਤੋੜਨ ਨਹੀਂ ਆਈ ਹਾਂ ਇੱਥੇ।
ਹੂੰ ਹੂੰ।
ਮੈਂ ਪੁਲਿਸ।